ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਜੀ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਿਹੜਾ ਹੈਗਾ ਇੱਕ ਨੋਟਿਸ ਜਾਰੀ ਕੀਤਾ ਗਿਆ। ਇਹ ਵੀਡੀਓ ਵਿਦਿਆਰਥੀਆਂ ਲਈ ਹੈ ਤੇ ਉਹਨਾਂ ਦੇ ਮਾਪਿਆਂ ਦੇ ਲਈ ਹੈ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਅਤੇ ਬਾਕੀ ਦੋਸਤਾਂ ਮਿੱਤਰਾਂ ਨਾਲ ਵੀ ਜਿਹੜਾ ਹੈਗਾ ਸਾਂਝੀ ਜ਼ਰੂਰ ਕਰਿਓ। ਤਾਂ ਕੀ ਹੈ ਸਾਰੀ ਜਾਣਕਾਰੀ ਜੀ? ਪਹਿਲਾਂ ਜਿਹੜੀ ਸੀਗਾ ਦਾਖਲੇ ਦੀ ਮਿਤੀ, ਉਹ ਜਿਹੜੀ ਸੀਗੀ 31 ਜੁਲਾਈ ਸੀ ਅਤੇ ਰਜਿਸਟ੍ਰੇਸ਼ਨ ਜਾਂ ਕੰਟੀਨਿਊਸ਼ਨ ਦੀ ਮਿਤੀ ਸਿਰਫ ਉਹ 23 ਅਗਸਤ ਸੀ, ਪਰ ਕੁਛ ਕੁ ਤਬਦੀਲੀਆਂ ਦੇ ਵਿੱਚ ਕੀਤੀਆਂ ਗਈਆਂ। ਜਿਹੜਾ ਹੁਣ ਦਾਖਲੇ ਦੀ ਮਿਤੀ ਹੈ 31 ਅਗਸਤ ਕਰ ਦਿੱਤੀ ਗਈ ਜੀ, 31 ਅਗਸਤ ਤੱਕ ਜਿਹੜਾ ਵਾਧਾ ਕਰ ਦਿੱਤਾ ਗਿਆ, ਜਿਸ ਕਰਕੇ ਕੀ ਹੋਇਆ, 9ਵੀਂ, 11ਵੀਂ, 10ਵੀਂ ਅਤੇ 12ਵੀਂ ਸ਼੍ਰੇਣੀ ਦੇ ਵਿਦਿਆਰਥੀਆਂ ਦੀ ਔਨਲਾਈਨ ਰਜਿਸਟ੍ਰੇਸ਼ਨ ਕੰਟੀਨਿਊਸ਼ਨ ਕਰਨ ਸੰਬੰਧੀ ਜਿਹੜਾ ਹੈਗਾ ਪਹਿਲਾਂ 25 ਜਿਹੜਾ ਹੈਗਾ ਸੀ 6 2024 ਰਾਹੀਂ ਜਿਹੜਾ ਉਹ ਸ਼ਡਿਊਲ ਜਾਰੀ ਕੀਤਾ ਗਿਆ ਸੀ। ਪਰ ਹੁਣ ਕੀ ਹੋਇਆ, ਜਦੋਂ ਦਾਖਲੇ ਵਿੱਚ ਵਾਧਾ ਹੋ ਗਿਆ ਤਾਂ ਜਿਸ ਕਰਕੇ ਹੁਣ ਕੰਟੀਨਿਊਸ਼ਨ ਅਤੇ ਰਜਿਸਟ੍ਰੇਸ਼ਨ ਦੇ ਵਿੱਚ ਵੀ ਵਾਧਾ ਹੋ ਗਿਆ ਜੀ। ਤਾਂ ਹੁਣ ਕੀ ਹੋਣਾ ਜੀ, 9ਵੀਂ ਤੋਂ 11ਵੀਂ ਜਿਹੜੀ ਹੈਗੀ ਆ ਉਹ ਰਜਿਸਟ੍ਰੇਸ਼ਨਾਂ ਚੇਂਜ ਹੋ ਗਈਆਂ ਨੇ, 9ਵੀਂ ਤੋਂ 12ਵੀਂ ਸ਼੍ਰੇਣੀ, ਠੀਕ ਹੈ ਜੀ। ਤਾਂ ਜਿਹੜੀ ਹੈਗੀ 11/9/2024, ਭਾਵ 11 ਜਿਹੜੀ ਹੈਗੀ ਸਤੰਬਰ ਤੱਕ ਜਿਹੜੀ ਹੁਣ ਉਹ ਡੇਟ ਵਧਾ ਦਿੱਤੀ ਗਈ ਹੈ। ਅਤੇ ਫੀਸ ਜਿਹੜੀ ਹੈ ਬੈਂਕ ਦੇ ਵਿੱਚ ਜਮ੍ਹਾਂ ਕਰਾਉਣ ਦਾ ਜਿਹੜਾ ਹੈਗਾ 16/9 ਅਤੇ ਭਾਵ 16 ਸਤੰਬਰ ਤੱਕ ਤੁਸੀਂ ਜਿਹੜੀ ਹੈਗੀ ਉਹ ਫੀਸ ਜਮ੍ਹਾਂ ਕਰਾ ਸਕਦੇ ਹੋ ਜੀ। ਅਤੇ ਔਨਲਾਈਨ ਐਂਟਰੀ ਅਤੇ ਫੀਸ ਜਮ੍ਹਾਂ ਕਰਾਉਣ ਦੀ ਆਖਰੀ ਮਿਤੀ ਵੀ 16/9 ਹੈ। ਇਸ ਤਰ੍ਹਾਂ ਹੀ ਜੇਕਰ ਬਾਈ ਚਾਂਸ ਤੁਸੀਂ ਇਸ ਤਰ੍ਹਾਂ ਨਹੀਂ ਕਰ ਪਾਉਂਦੇ ਤਾਂ 500 ਰੁਪਇਆ ਲੇਟ ਫੀਸ ਦੇ ਨਾਲ ਤੁਸੀਂ 17/9 ਜਿਹੜੀ ਹੈਗੀ, ਸੋਰੀ, 21/9/2024, ਠੀਕ ਹੈ ਜੀ, ਇੱਥੋਂ ਤੱਕ ਜਿਹੜੀ ਉਹ ਤੁਸੀਂ ਫੀਸ ਜਮ੍ਹਾਂ ਕਰਾ ਸਕਦੇ ਹੋ। ਅਤੇ ਆਫਲਾਈਨ ਫੀਸ ਬੈਂਕ ਵਿੱਚ ਜਮ੍ਹਾਂ ਕਰਾਉਣ ਦੀ ਜਿਹੜੀ ਮਿਤੀ ਉਹ 26/9 ਭਾਵ 26 ਸਤੰਬਰ ਹੋਵੇਗੀ ਅਤੇ ਜਿਹੜਾ ਹੈਗਾ ਫੀਸ ਜਮ੍ਹਾਂ ਕਰਾਉਣ ਦੀ ਜਿਹੜੀ ਆਖਰੀ ਮਿਤੀ ਹੋਊਗੀ ਉਹ ਵੀ 26/9 ਹੋਊਗੀ। ਇਹ ਤਾਂ ਸੀਗੀ ਪਹਿਲੀ ਲੇਟ ਫੀਸ ਨਾਲ। ਜੇਕਰ ਉਸ ਤੋਂ ਵੀ ਤੁਸੀਂ ਲੇਟ ਹੁੰਦੇ ਹੋ ਤਾਂ 1500 ਰੁਪਇਆ ਲੇਟ ਫੀਸ ਦੇ ਨਾਲ ਤੁਸੀਂ ਜਿਹੜਾ ਉਹ ਆਪਣੀ ਰਜਿਸਟ੍ਰੇਸ਼ਨ ਕੰਟੀਨਿਊਸ਼ਨ ਕਰਵਾ ਸਕਦੇ ਹੋ, ਜਿਹਦੀ ਜਿਹੜੀ ਆਖਰੀ ਮਿਤੀ ਹੋਊਗੀ ਉਹ 4/10 ਭਾਵ 4 ਅਕਤੂਬਰ ਹੋਊਗੀ। ਇਸੇ ਤਰ੍ਹਾਂ ਹੀ ਆਫਲਾਈਨ ਫੀਸ ਭਰਨ ਦੀ ਮਿਤੀ ਜਿਹੜੀ ਉਹ 9 ਅਕਤੂਬਰ ਹੋਊਗੀ ਅਤੇ ਫੀਸ ਜਮ੍ਹਾਂ ਕਰਾਉਣ ਦੀ ਲਾਸਟ ਡੇਟ ਵੀ ਉਹ 9 ਅਕਤੂਬਰ ਹੋਊਗੀ, ਠੀਕ ਹੈ ਜੀ। ਜਿਹੜੇ ਸਕੂਲਾਂ ਨੇ ਪਹਿਲਾਂ ਚਲਾਨ ਜਨਰੇਟ ਕਰ ਲਿਆ ਹੈ, ਉਹਨਾਂ ਸਕੂਲਾਂ ਵਾਸਤੇ ਚਲਾਨ ਉੱਪਰ ਦਰਜ ਬੈਂਕ ਵਿੱਚ ਫੀਸ ਜਮ੍ਹਾਂ ਕਰਾਉਣਾ ਲਾਜ਼ਮੀ ਹੈ, ਕਿਉਂਕਿ ਜਿਹੜੇ ਪਹਿਲਾਂ ਚਲਾਨ ਜਿਹੜਾ ਜਨਰੇਟ ਹੋ ਚੁੱਕਿਆ ਉਹਨਾਂ ਵਾਸਤੇ ਲਾਜ਼ਮੀ ਹੈ ਵੀ ਉਹ ਫੀਸ ਆਪਣੀ ਜਮ੍ਹਾਂ ਕਰਵਾ ਦੇਣ। ਉਹਨਾਂ ਸਕੂਲਾਂ ਨੂੰ ਚਲਾਨ ਵੈਲਿਡ ਡੇਟ ਵਿੱਚ ਕਿਸੇ ਕਿਸਮ ਦੀ ਕੋਈ ਛੂਟ ਨਹੀਂ ਦਿੱਤੀ ਜਾਵੇਗੀ। ਚਲਾਨ ਵੈਲਿਡ ਡੇਟ ਖਤਮ ਐਂਡ ਤੋਂ ਬਾਅਦ ਨਿਰਧਾਰਤ ਸ਼ਡਿਊਲ ਅਨੁਸਾਰ ਨਵਾਂ ਚਲਾਨ ਰੀਜਨਰੇਟ ਕੀਤਾ ਜਾ ਸਕਦਾ ਹੈ। ਹਾਲਾਂਕਿ ਕਈ ਵਾਰ ਜੋ ਨਹੀਂ ਕਰਾਉਂਦੇ ਤਾਂ ਰੀਜਨਰੇਟ ਕਰ ਲਿਆ ਜਾਵੇਗਾ, ਇਹਦੇ ਵਿੱਚ ਕੋਈ ਜਿਹੜਾ ਹੈ ਘਬਰਾਉਣ ਦੀ ਕੋਈ ਲੋੜ ਨਹੀਂ ਹੈ ਜੀ। ਸਕੂਲਾਂ ਵੱਲੋਂ ਜਿਹਨਾਂ ਵਿਦਿਆਰਥੀਆਂ ਨੂੰ ਔਨਲਾਈਨ ਰਜਿਸਟਰਡ ਕੀਤਾ ਜਾ ਚੁੱਕਾ ਹੈ, ਉਹਨਾਂ ਵਿੱਚੋਂ ਜੇਕਰ ਕਿਸੇ ਵਿਦਿਆਰਥੀ ਨੇ ਆਪਣਾ ਸਕੂਲ ਛੱਡ ਕੇ ਦੂਸਰੇ ਸਕੂਲ 'ਚ ਦਾਖਲਾ ਲੈਣਾ ਹੈ ਤਾਂ ਉਸ ਨੂੰ ਸਕੂਲ ਤੋਂ ਸਕੂਲ ਮਾਈਗ੍ਰੇਸ਼ਨ ਕਰਵਾਉਣੀ ਲਾਜ਼ਮੀ ਹੋਵੇਗੀ। ਤਾਂ ਕੁਛ ਕੁ ਜਿਹੜੀਆਂ ਹਦਾਇਤਾਂ ਇਹਦੇ ਨਾਲ ਨਾਲ ਦਿੱਤੀਆਂ ਹੋਈਆਂ ਨੇ, ਚਾਹੇ ਤਾਂ ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਸਕਦੇ ਹੋ, ਕਿਉਂਕਿ ਆਪਾਂ ਕੋਈ ਜ਼ਿਆਦਾ ਜਿਹੜੀ ਹੈਗੀ ਉਹ ਵੀਡੀਓ ਕਾਹਲੀ ਦੇ ਵਿੱਚ ਨਹੀਂ ਹੈ, ਨੋਰਮਲੀ ਜਿਹੜੀ ਉਹ ਕੀਤੀ ਹੋਈ ਹੈ, ਠੀਕ ਹੈ ਜੀ। ਪੂਰੇ ਦਾ ਪੂਰਾ ਸ਼ਡਿਊਲ ਤੁਸੀਂ ਇੱਕ ਵਾਰੀ ਜਿਹੜਾ ਹੈਗਾ ਉਹ ਆਪਣਾ ਕਾਪੀ ਕਰ ਸਕਦੇ ਹੋ। ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ, ਤਦ ਤੱਕ ਲਈ ਰੱਬ ਰਾਖਾ।